ਚਾਹ ਪੀਣ। ਨਹੀਂ, ਜਿੱਥੇ ਆਪਣੇ ਗੱਡੀਆਂ ਖੜ੍ਹਦੀਆਂ ਉਹਦੇ ਨਾਲ ਹੀ ਬਾਈ ਬੜਾ ਵਧੀਆ ਬਣਾਉਂਦਾ ਚਾਹ, ਲਸਣ ਲੁਸਣ ਪਾ ਕੇ ਉਹਦੇ ਚਾਹ ਪੀਣਾ। ਗੱਡੀਆਂ ਖੜ੍ਹੀਆਂ ਹੋਗਾ। ਆ ਲੈ ਤੈਨੂੰ ਦਿਖਾ, ਲੈ ਆ ਲੈ, ਚਾਹ ਵਾਲੀ ਦੁਕਾਨ 'ਤੇ ਬੈਠੇ ਰੇਹੜੀ 'ਤੇ, ਆ ਲੈ। ਠੀਕ ਹੈ, ਸਾਡਾ ਇਹ ਘਰ ਹੁੰਦਾ ਜਿਹਨਾਂ ਦੇ ਵੀ ਫਰੀਨ ਆ ਯਾਰ, ਜਿਹੜੇ ਤੜਕੇ ਵਿਚਾਰੇ ਟਾਈਮ ਨਾਲ ਲਿਆ ਕੇ ਸਾਨੂੰ ਚਾਹ ਪਿਆ ਦਿੰਦੇ ਨੇ, ਰਾਸ਼ਨ ਖਵਾ ਦਿੰਦੇ ਨੇ, ਮੂੰਗਫਲੀ, ਰਿਉੜੀਆਂ ਸਾਰੀ ਹੈ। ਆ ਲੈ, ਠੀਕ ਹੈ, ਸਵੇਰੇ ਲਿਆ ਕੇ ਰਾਤ ਨੂੰ ਸੱਤ ਅੱਠ ਵਜੇ ਤੱਕ ਇੱਥੇ ਰਹਿੰਦਾ। ਪੈਟਰੋਲ ਪੈਟਰੋਲ ਰੱਖਿਆ ਨੇ ਵੀ ਜੇ ਕਿਸੇ ਦਾ ਮੁੱਕ ਜੇ ਵੀ ਪੈਟਰੋਲ ਵੀ ਪਵਾ ਲਓ। ਇੱਥੇ ਪੈਟਰੋਲ ਪੰਪ ਵੀ ਨੇੜੇ ਕਿਤੇ ਨਹੀਂ ਹੈਗਾ। ਮਤਲਬ ਸਾਰੀ ਸੁਵਿਧਾ ਬਾਈ ਨੇ ਰੱਖੀ ਇੱਥੇ। ਠੀਕ ਹੈ ਜੀ, ਬਾਕੀ ਚੜ੍ਹਦੀ ਕਲਾ। ਰੋਟੀ ਰਾਟੀ ਨਹੀਂ, ਚਾਹ ਦਾ ਵਧੀਆ ਸਿਸਟਮ ਆ, ਚਾਹ ਵਧੀਆ ਬਣਾਉਂਦਾ। ਤੈਨੂੰ ਕਦੋਂ ਕਦੋਂ ਸੇਠਾ ਕਿ ਚਾਹ ਔਰ ਬਣਾ ਵਧੀਆ ਜੀ। ਠੀਕ ਹੈ ਜੀ, ਸਾਡੇ ਤਾਂ ਹੋਟਲ ਹੀ ਘਰ ਹੁੰਦੇ ਨੇ। ਠੀਕ ਹੈ, ਹੋਟਲਾਂ ਦੇ ਚਾਹ ਪਾਣੀ ਛਕਣਾ, ਜਲ ਪਾਣੀ ਛਕਣਾ, ਠੀਕ ਹੈ, ਤੇ ਰਾਮ ਨਾਮ ਜਪਣਾ, ਵਾਹਿਗੁਰੂ ਵਾਹਿਗੁਰੂ ਕਰਨਾ। ਠੀਕ ਹੈ, ਤੇ ਜਿੱਥੇ ਜਾਂਦੀਆਂ ਕਰਮਾਂ ਵਾਲੀਆਂ ਗੱਡੀਆਂ ਕਈਆਂ ਦੇ ਘਰ ਪਾਲਦੀਆਂ ਨੇ। ਇਹ ਲੋਹਾ ਇੱਕ ਇਹ ਟਾਟਾ, ਜਿਹੜਾ ਟਾਟਾ ਕੰਪਨੀ ਨੇ ਗੱਡੀ ਬਣਾਈ, ਇਹਨੂੰ ਸਬੀਕਾ ਨੇ ਯਾਰ, ਇਹਨੂੰ ਵੀ ਇਹਨੇ ਪਤਾ ਨਹੀਂ ਕਿੰਨੀ ਕੁ ਟਾਟਾ ਗੱਡੀ ਚੱਲਦੀ ਵੀ ਤੇ ਕਿੰਨਾ ਕੁ ਲੋਕਾਂ ਨੂੰ ਇਹ ਲਜਕਾਰ ਤੇ ਰੋਜੀ ਰੋਟੀ ਦਿੱਤੀ ਇਹਨੇ ਟਾਟਾ ਨੇ। ਠੀਕ ਹੈ ਜੀ, ਹੁਣ ਇੱਥੇ ਅਸੀਂ ਕੀ ਲੈਣ ਆਉਣਾ ਸੀ? ਅਸੀਂ ਹੁਣ ਇੱਥੇ ਗੱਡੀਆਂ ਆਈਆਂ ਤੇ ਤਾਂ ਹੀ ਆਏ ਹਾਂ। ਬਾਕੀ ਪਤਾ ਨਹੀਂ ਸਾਡਾ ਰੱਬ ਨੇ ਯਾਰ ਕਿੱਥੇ ਕਿੱਥੇ ਦਾਣਾ ਪਾਣੀ ਖਿਲਾਰ ਛੱਡਿਆ। ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜਿਆ ਮੈਂ, ਕੇਰਲਾ, ਕਾਲੀਕਟ ਤੇ ਕਾਸਰਗੋਡ, ਸਭ ਤੋਂ ਟਾਈਟ ਤੇ ਸਖਤ ਏਰੀਆ, ਉੱਥੇ ਕਾਰਾਂ ਲੈ ਗਿਆ ਮੈਂ, ਵੱਡਾ ਟੇਲਰ ਟੇਲਰ ਲੈ ਗਿਆ। ਇਹ ਕਰਕੇ ਕਾਰ ਕੈਰੀਅਰ ਗੱਡੀ ਚਲਾਉਂਦੇ ਰਹੇ। ਸਭ ਤੋਂ ਜ਼ਿਆਦਾ ਮੈਂ ਚਲਾਈ ਉਹ ਸੁਸ਼ੀਲਾ 'ਚ, ਸੁਸ਼ੀਲਾ ਕੰਪਨੀ। ਬਾਕੀ ਸਲੂਟ ਆ ਉਹਨਾਂ ਭਰਾਵਾਂ ਨੂੰ ਜਿਨ੍ਹਾਂ ਦੇ ਹੋਟਲਾਂ ਤੋਂ ਪ੍ਰਸ਼ਾਦੇ ਛਕਦੇ ਰਹੇ, ਜਿਹੜੇ ਉੱਧਰ ਭੈਣਾਂ ਭਰਾਵਾਂ ਨਾਲ ਮਿਲਦੇ ਵਰਦੇ ਰਹੇ, ਉਹਨਾਂ ਨੇ ਮਹਾਰਾਜ ਚੜ੍ਹਦੀ ਉਮਰਾਂ ਰੱਖੇ। ਉੱਥੇ ਹੈਗਾ ਸੀ ਸਾਡਾ ਆਪਣੇ ਰਤਨਾ, ਦੂਜੀ ਮੇਰੇ ਮੂੰਹ ਅੱਗੇ ਫਿਰਦਾ ਹੈ, ਮਦਰਾਸ। ਜਦੋਂ ਆਉਂਦੇ ਨਾ ਉੱਥੇ ਗੱਡੀਆਂ ਖਲੋਂਦੀਆਂ ਨਾ, ਉੱਥੇ ਹੈਗਾ ਹੰਡਾਈ ਦਾ, ਟਾਟਾ ਦਾ, ਸਾਰਿਆਂ ਦਾ, ਉੱਥੇ ਰੁਕਦੇ ਹੁੰਦੇ ਆ। ਉੱਥੇ ਆਪਣਾ ਸ਼ੇਰੇ ਪੰਜਾਬ ਹੋਟਲ ਸੀ, ਪੰਜਾਬੀ ਮੁੰਡਾ ਸੀ ਆਪਣਾ ਇੱਧਰੋਂ, ਤੇ ਰੋਟੀ ਤੇ ਜਲ ਪਾਣੀ ਉੱਥੇ ਛਕਦੇ ਹੁੰਦੇ ਆ। ਠੀਕ ਹੈ, ਬਾਕੀ ਚਲੋ ਉੱਥੇ ਗੱਡੀਆਂ ਦੇ ਉਹਨਾਂ ਵਿੱਚ ਅਸੀਂ ਆਪਦਾ ਹੀ ਬਣਾ ਲੈਂਦੇ ਸਾਂ। ਤੇ ਇਸ ਕਰਕੇ ਮਹਾਰਾਜ ਚੜ੍ਹਦੀ ਕਲਾ ਰੱਖੇ, ਜਿਉਂਦੇ ਵਸਦੇ ਰਹਿਣ ਹੋਟਲਾਂ ਵਾਲੇ ਵੀ।
क्या काम करवाते हैं आप? बड़े बड़े।
ਅਸੀਂ ਇਹਨਾਂ ਦਾ ਢਿੱਡ ਪਾਲਣੇ ਆ, ਇਹ ਸਾਡਾ ਢਿੱਡ ਪਾਲਦੇ ਨੇ।